ਲੁਧਿਆਣਾ ਤੋਂ ਵੱਡੀ ਖਬਰ ਦੱਸਦੀ ਹੈ ਕਿ ਲੁਧਿਆਣਾ ਸ਼ਹਿਰ ਦੇ ਥਾਣਾ ਸਦਰ ਅਧੀਨ ਪੈਂਦੇ ਧਾਂਦਾ ਰੋਡ ਦੇ ਨਜ਼ਦੀਕੀ ਪਿੰਡ ਮਹਿਮੂਦਪੁਰਾ ਦੇ ਵਿਚਕਾਰ C I A one the team ਅਤੇ ਨਸ਼ਾ ਤਸਕਰਾਂ ਵਿਚਾਲੇ ਜੰਮ ਕੇ ਮੁਕਾਬਲਾ ਹੋਇਆ। ਇਸ ਦੌਰਾਨ ਦੋਨਾਂ ਪਾਸਿਓਂ ਹੀ ਫਾਇਰਿੰਗ ਹੋਈ ਹੈ ਤੇ ਇਸ ਫਾਇਰਿੰਗ ਦੇ ਵਿਚਕਾਰ ਅ, ਇੱਕ ਨਸ਼ਾ ਤਸਕਰ ਅਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਐਨਕਾਊਂਟਰ ਦੇ ਬਾਰੇ ਪਤਾ ਲੱਗਦਿਆਂ ਹੀ ਹੋਰ ਉੱਚ ਅਧਿਕਾਰੀ ਦੀਆਂ ਟੀਮਾਂ ਜਿਹੜੀਆਂ ਨੇ ਉਹ ਮੌਕੇ ਤੇ ਪਹੁੰਚ ਗਈਆਂ ਅਤੇ ਦੱਸ ਦਈਏ ਕਿ C I A ਮੁਲਾਜ਼ਮ ਸੰਦੀਪ ਨੂੰ ਇਲਾਜ ਲਈ ਡੀਐਮਸੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦੋਂ ਕਿ ਇੱਕ ਹੋਰ ਮੁਲਾਜ਼ਮ ਹੈ ਅ, ਪ੍ਰਿਤਪਾਲ ਵੀ ਜਿਹੜਾ ਜ਼ਖਮੀ ਹੋ ਗਿਆ, ਉਸ ਨੂੰ ਵੀ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਅ, ਜ਼ਖਮੀ ਨਸ਼ਾ ਤਸਕਰ ਦੀ ਪਛਾਣ ਜਿਹੜੀ ਹੈ ਉਹ ਰੋਹਿਤ ਵਜੋਂ ਹੋਈ ਹੈ। ਦੱਸ ਦਈਏ ਕਿ ਅ, ਉਸ ਵੇਲੇ ਜੋ ਹਾਲਾਤ ਬਣੇ ਘਰ ਦੇ ਤੇ ਘਰ ਵਾਲਿਆਂ ਦਾ ਕੀ ਕਹਿਣਾ, ਉਸ ਪਰਿਵਾਰ ਦਾ ਕੀ ਕਹਿਣਾ ਹੈ ਇਸ ਮਾ- ਪੂਰੇ ਮਾਮਲੇ ਬਾਰੇ, ਅ, ਤੁਹਾਡੇ ਨਾਲ ਮੌਕੇ ਦੀਆਂ ਉਹ ਸਾਰੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ। ਪੱਤਰਕਾਰ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z News.
Police ਆਈ ਸੀ?
ਹਾਂਜੀ, ਸਵੇਰੇ ਸਾਢੇ ਕੁ ਅੱਠ ਵਜੇ ਆਈ ਆ ਤੇ ਮਤਲਬ ਕਿ ਉਹ ਬੂਹਾ ਖੜਕਾਉਂਦੇ ਪਏ ਸੀ। ਮੇਰੀ ਸੱਸ ਬੂਹਾ ਖੋਲ੍ਹਣ ਗਏ ਸੀ। ਉਹਨਾਂ ਨੇ ਜਦੋਂ ਬੂਹਾ ਨਹੀਂ ਖੋਲ੍ਹਿਆ, ਉਹਨਾਂ ਨੂੰ ਲੱਗਾ ਕਿ ਜਿੱਦਾਂ ਜਾਣ ਕੇ ਜਿੱਦਾਂ ਚੋਰ ਵਗੈਰਾ ਆਉਂਦੇ, ਚੋਰੀ ਵਗੈਰਾ ਕਰਨ ਆਏ ਆ। ਉਹ ਕਹਿੰਦੇ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ। ਸੱਸ ਮੇਰੀ ਨੇ ਬੂਹਾ ਨਹੀਂ ਖੋਲ੍ਹਿਆ, ਪਰ ਉਹ ਨਾਲ ਦੇ ਘਰੋਂ ਪੌੜੀਆਂ ਤੋਂ ਠਾਹ ਨੂੰ ਆਏ ਇੱਕ ਜਣਾ। ਸੱਸ ਮੇਰੀ ਨੇ ਅੰਦਰਲਾ ਬੂਹਾ ਮਤਲਬ ਖੋਲ੍ਹਣ ਲੱਗੇ, ਉਹਨਾਂ ਧੱਕਾ ਮਾਰਿਆ ਤੇ ਸੱਸ ਮੇਰੇ ਥੱਲੇ ਡਿੱਗ ਗਏ। ਜਦੋਂ ਬਾਹਰ ਸਾਰੇ ਜਣੇ ਗਏ, ਉਹ ਕਹਿੰਦੇ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਆਪਾਂ ਆਪਾਂ ਕਿਹਾ ਕਿ ਲੈ ਜਾਓ, ਰਮਾਨ ਨਾਲ ਲੈ ਜਾਓ। ਪਰ ਜਦੋਂ ਬਾਹਰ ਨੂੰ ਸਾਰੇ ਜਣੇ ਗਏ ਤੇ ਉਹ ਘਰਦਿਆਂ ਨੂੰ ਲੱਗਾ ਕਿ ਜਿੱਦਾਂ ਚੋਰੀ ਵਗੈਰਾ ਕਰਨ ਆਉਂਦੇ ਆ, ਉਹ ਚੀਜ਼ ਆ। ਘਰ ਦੇ ਉਹਨੂੰ ਛਡਾਉਣ ਲੱਗ ਪਏ। ਉਹਨਾਂ ਪਹਿਲਾਂ ਡੰਡੇ ਡੁੰਡੇ ਮਾਰਿਆ ਸਾਰਿਆਂ ਦੇ, ਬਾਅਦ 'ਚ ਉਹਨਾਂ ਗੋਲੀ ਚਲਾ ਤੀ, ਉਹ ਮੇਰੇ ਘਰ ਵਾਲੇ ਦੇ ਲੱਗ ਗਈ।
ਕੀ ਨਾਮ ਹੈ ਘਰ ਵਾਲੇ ਦਾ?
ਰੋਹਿਤ ਹੀਰਾ।
ਅੱਛਾ, ਮਨੀਸ਼ ਨੂੰ ਫੜਨ ਆਏ ਸੀ?
ਹਾਂਜੀ ਹਾਂਜੀ।
ਦੱਸਿਆ ਕਿਹੜੇ ਮਾਮਲੇ 'ਚ ਆਏ ਸੀਗੇ?
ਨਹੀਂ, ਇਹ ਨਹੀਂ ਪਤਾ ਸਰ।
ਤੁਹਾਨੂੰ ਪਤਾ ਕੋਈ ਮਾਮਲਾ ਹੈਗਾ ਮਨੀਸ਼ 'ਤੇ?
ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਕੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਦੋ ਗੋਲੀਆਂ ਲੱਗੀਆਂ, ਇੱਕ ਆਰ ਪਾਰ ਹੋ ਗਈ ਤੇ ਇੱਕ ਲੱਤ 'ਚ ਲੱਗ ਗਈ।
ਹੂੰ ਹੂੰ, ਕੀ ਅਚਾਨਕ ਚੱਲੀ ਜਾਂ ਕਿ ਤੁਹਾਨੂੰ ਪਤਾ ਲੱਗ ਸਾਹਮਣੇ ਵਾਲੀ ਤੁਹਾਡੇ ਸਾਹਮਣੇ ਮਾਰੀ ਗੋਲੀ?
ਨਹੀਂ ਨਹੀਂ, ਮੈਂ ਅੰਦਰ ਸੀ ਤੇ ਉਹ ਬਾਹਰ ਸੀ ਸਾਰੇ ਜਾਣੇ।
ਹੂੰ ਅਤੇ ਪਤਾ ਨਹੀਂ ਗੋਲੀ ਕਿੱਦਾਂ ਚੱਲੀ?
ਹਾਂਜੀ। ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਪੁਲਿਸ ਕੀ ਕਰ ਰਹੀ ਆ ਤੁਸੀਂ?
ਹਾਂਜੀ, ਕਾਰਵਾਈ ਕਰਨ ਦੇ ਮੇਰੀ ਸੱਸ ਨੂੰ ਥਾਣੇ ਲੈ ਗਏ ਆ।
ਹੂੰ।
ਹਾਂਜੀ।
ਅਤੇ ਫਾਦਰ ਤੁਹਾਡੇ ਜਿਹੜੇ ਸਹੁਰਾ ਸਾਹਿਬ?
ਸਹੁਰਾ ਸਾਹਿਬ ਮੇਰੇ ਹੋਸਪਿਟਲ।
ਹੂੰ।
ਹਾਂਜੀ।
ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸਹੁਰਾ ਸਾਹਿਬ ਨਾਲ ਜਾਂ?
ਨਹੀਂ ਨਹੀਂ, ਫੋਨ ਵੀ ਸਾਡੇ ਉਹ ਲੈ ਗਏ ਨਾਲ ਸਾਰੇ।
ਫੋਨ ਲੈ ਗਏ ਆ ਨਾ ਖੋਹ ਕੇ ਸਾਰੇ।
ਹਾਂ, ਪੁਲਿਸ ਬਾਹਰ ਵੀ ਖੜ੍ਹੀ ਹੈ ਤੁਹਾਡੇ?
ਹਾਂ।
ਹਾਂਜੀ।
ਕੀ ਕਿਉਂ ਖੜ੍ਹੇ ਬਾਹਰ, ਕੀ ਕਹਿੰਦੇ ਪਏ ਆ? ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ?
ਹਾਂਜੀ।
ਕਹਿੰਦੇ ਵੀ ਜੇ ਕੋਈ ਮੁੰਡਾ ਆਉਂਦਾ ਆ, ਕੋਈ ਆਉਂਦਾ ਵੀ ਉਹਨੂੰ ਅੰਦਰ ਨਾ ਆਉਣ ਦਿਓ, ਵੀ ਕੋਈ ਰਿਸ਼ਤੇਦਾਰ ਆਉਂਦਾ ਜਿੱਦਾਂ ਤੇ ਅੰਦਰ ਨਾ ਆਉਣ ਦਿਓ।
ਹੂੰ ਹੂੰ
ਬਸ ਉਹਨਾਂ ਨੇ ਇੰਨੀ ਗੱਲ ਹੀ ਕਹੀ।
ਤੁਸੀਂ ਕੀ ਕੌਣ ਹੋ?
ਮੈਂ ਉਹਦੀ ਮੰਮੀ ਆ, ਤਾਈ ਆ ਉੱਦਾਂ, ਪਰ ਮੰਮੀ ਮੰਮੀ ਕਹਿੰਦੇ ਨੇ ਮੈਨੂੰ ਸਾਰੇ।
ਹੂੰ। ਅੱਛਾ।
ਤੇ ਮੈਂ ਤਾਂ ਬਾਅਦ ਚ ਆਈ ਹਾਂ ਜਦੋਂ ਲੈ ਲੂ ਗਏ।
ਪਤਾ ਲੱਗਿਆ ਤੁਹਾਨੂੰ?
ਹਾਂਜੀ।
ਅਤੇ ਕੋਈ ਗੱਲਬਾਤ ਹੋਈ ਤੁਹਾਡੀ?
ਬਾਅਦ ਕਿਸੇ ਨਾਲ ਨਹੀਂ ਹੋਈ ਉਹਨਾਂ ਦੀ।
ਕੀ ਮੰਗਦੇ ਹੋ, ਇਨਸਾਫ ਦੀ ਮੰਗ ਕੀ ਇਨਸਾਫ ਮੰਗਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ।